ਪਿਆਰੇ ਵਿਦਿਆਰਥੀਓ, ਸਤਿ ਸ੍ਰੀ ਅਕਾਲ। ਅੱਜ ਦੀ ਇਸ ਵੀਡੀਓ 'ਚ ਆਪਾਂ ਗੱਲ ਕਰਾਂਗੇ ਪਾਠ ਸਰਕਾਰ ਦੇ ਰੂਪ, ਵਿਸ਼ਾ ਇਕਾਤਮਕ ਸਰਕਾਰ ਦੇ ਬਾਰੇ। ਤੇ ਸ਼ੁਰੂ ਕਰ ਦਿਆਂਗੇ। ਪਰਿਭਾਸ਼ਾ। ਬਿਲੋਵੀ ਦੇ ਕਥਨ ਅਨੁਸਾਰ ਇਕਾਤਮਕ ਸਰਕਾਰ ਉਹ ਪ੍ਰਣਾਲੀ ਹੈ ਜਿਸ ਵਿੱਚ ਪਹਿਲਾਂ ਸਾਰੀਆਂ ਸ਼ਕਤੀਆਂ ਕੇਵਲ ਇੱਕ ਕੇਂਦਰ ਨੂੰ ਸੌਂਪੀਆਂ ਜਾਣ ਅਤੇ ਉਹ ਸਰਕਾਰ ਜਿਵੇਂ ਉਚਿਤ ਸਮਝੇ ਇਹਨਾਂ ਸ਼ਕਤੀਆਂ ਦੀ ਪ੍ਰਦੇਸ਼ਾਂ ਵਿੱਚ ਵੰਡ ਕਰੇ ਅਤੇ ਉਹ ਇਸ ਮਾਮਲੇ ਵਿੱਚ ਪੂਰਨ ਸੁਤੰਤਰ ਹੋਵੇ। ਵਿਸ਼ੇਸ਼ਤਾ ਜਾਂ ਲੱਛਣ: ਇਕਹਿਰਾ ਸ਼ਾਸਨ, ਸ਼ਕਤੀਆਂ ਦੀ ਵੰਡ ਦੀ ਅਣਹੋਂਦ, ਇਕਾਈਆਂ ਕੇਂਦਰ ਕੇਂਦਰੀ ਸਰਕਾਰ ਦੁਆਰਾ ਸਥਾਪਿਤ ਕੀਤੀਆਂ ਜਾਣ ਜਾਂਦੀਆਂ ਹਨ, ਇਕਹਿਰੀ ਨਾਗਰਿਕਤਾ, ਲਿਖਤੀ ਜਾਂ ਅਲਿਖਤੀ ਸੰਵਿਧਾਨ, ਕਠੋਰ ਜਾਂ ਲਚਕੀਲਾ ਸੰਵਿਧਾਨ, ਨਿਆਂਪਾਲਿਕਾ ਦਾ ਸਰਵਉੱਚ ਹੋਣਾ ਜ਼ਰੂਰੀ ਨਹੀਂ। ਇਕਾਤਮਕ ਸਰਕਾਰ ਦੇ ਗੁਣ: ਮਜ਼ਬੂਤ ਰਾਜ ਪ੍ਰਬੰਧ, ਸਾਰੀਆਂ ਸ਼ਕਤੀਆਂ ਕੇਂਦਰ ਕੋਲ ਹੋਣ ਦੇ ਕਾਰਨ ਕਰਕੇ ਉਹ ਇਹਨਾਂ ਦੀ ਵਰਤੋਂ ਮਜ਼ਬੂਤੀ ਨਾਲ ਕਰ ਸਕਦਾ ਹੈ। ਕੇਂਦਰ ਸਰਕਾਰ ਲਈ ਰਾਜਾਂ ਦੀ ਸਲਾਹ ਲੈਣਾ ਜਾਂ ਉਹਨਾਂ ਦੇ ਅਧਿਕਾਰੀਆਂ 'ਤੇ ਨਿਰਭਰ ਹੋਣਾ ਜ਼ਰੂਰੀ ਨਹੀਂ ਹੁੰਦਾ। ਦੂਸਰਾ ਪੁਆਇੰਟ, ਸ਼ਾਸਨ ਦੀ ਇਕਰੂਪਤਾ। ਇਕਾਤਮਕ ਸਰਕਾਰ ਵਿੱਚ ਸਾਰੇ ਦੇਸ਼ ਲਈ ਇੱਕੋ ਜਿਹਾ ਕਾਨੂੰਨ ਅਤੇ ਸ਼ਾਸਨ ਪ੍ਰਣਾਲੀ ਹੁੰਦੀ ਹੈ, ਜਿਸ ਨਾਲ ਸ਼ਾਸਨ ਦੀ ਇਕਰੂਪਤਾ ਆਉਂਦੀ ਹੈ। ਪੁਆਇੰਟ ਤੀਸਰਾ, ਇਕਾਤਮਕ ਸਰਕਾਰ ਦੇ ਗੁਣ। ਤੀਸਰਾ ਪੁਆਇੰਟ, ਸ਼ਾਸਨ ਦਾ ਸੰਗਠਨ ਸਰਲ ਹੁੰਦਾ ਹੈ। ਕੇਂਦਰ ਅਤੇ ਪ੍ਰਾਂਤਾਂ ਵਿੱਚ ਸ਼ਕਤੀਆਂ ਦੀ ਵੰਡ ਨਾ ਹੋਣ ਕਾਰਨ ਕੇਂਦਰ ਸਰਕਾਰ ਸਾਰੇ ਦੇਸ਼ ਲਈ ਕਾਨੂੰਨ ਬਣਾ ਸਕਦੀ ਹੈ। ਪ੍ਰਾਂਤਕ ਸਰਕਾਰਾਂ ਵਿੱਚ ਜਿਹੜੇ ਖੇਤਰਾਂ ਸੰਬੰਧੀ ਝਗੜੇ ਵੀ ਨਹੀਂ ਹੁੰਦੇ। ਇਕਾਤਮਕ ਸਰਕਾਰ ਦੇ ਗੁਣ। ਪੁਆਇੰਟ ਚੌਥਾ, ਰਾਸ਼ਟਰੀ ਏਕਤਾ। ਸਾਰੇ ਦੇਸ਼ ਲਈ ਇੱਕ ਸੰਵਿਧਾਨ, ਇੱਕ ਵਿਧਾਨ ਮੰਡਲ ਅਤੇ ਇੱਕ ਇੱਕ ਵਿਧਾਨ ਮੰਡਲ, ਇੱਕ ਕਾਰਜਪਾਲਿਕਾ ਅਤੇ ਇੱਕ ਨਿਆਂਪਾਲਿਕਾ ਹੋਣ ਕਾਰਨ ਰਾਸ਼ਟਰੀ ਏਕਤਾ ਬਣੀ ਰਹਿੰਦੀ ਹੈ। ਸਮੁੱਚੇ ਦੇਸ਼ ਵਿੱਚ ਇੱਕੋ ਜਿਹੀ ਇੱਕ ਇੱਕੋ ਨਾਗਰਿਕਤਾ, ਇੱਕੋ ਕਾਨੂੰਨ, ਇੱਕੋ ਜਿਹੇ ਅਧਿਕਾਰ ਦੇਸ਼ ਦੀ ਏਕਤਾ ਨੂੰ ਮਜ਼ਬੂਤ ਕਰਦੇ ਹਨ। ਇਕਾਤਮਕ ਸਰਕਾਰ ਦੇ ਗੁਣ। ਪੰਜਵਾਂ ਪੁਆਇੰਟ, ਘੱਟ ਖਰਚੀਲਾ ਪ੍ਰਸ਼ਾਸਨ। ਸਾਰੇ ਦੇਸ਼ ਲਈ ਇੱਕ ਵਿਧਾਨ ਮੰਡਲ, ਇੱਕ ਕਾਰਜਪਾਲਿਕਾ ਅਤੇ ਇੱਕ ਨਿਆਂਪਾਲਿਕਾ ਹੋਣ ਦੇ ਕਾਰਨ ਸ਼ਾਸਨ ਘੱਟ ਖਰਚੀਲੀ ਹੁੰਦੀ ਹੈ। ਇਕਾਤਮਕ ਸਰਕਾਰ ਦੇ ਦੋਸ਼। ਇਕਾਤਮਕ ਸਰਕਾਰ ਦੇ ਦੋਸ਼, ਔਗਣ ਔਗਣ ਜਾਂ ਦੋਸ਼, ਔਗਣ। ਕੇਂਦਰ ਸਰਕਾਰ ਕੋਲ ਕੰਮਾਂ ਦਾ ਕੰਮ ਦਾ ਬੋਝ। ਅੱਜ ਦੇ ਕਲਿਆਣਕਾਰੀ ਰਾਜ ਦੇ ਯੁੱਗ ਵਿੱਚ ਸਰਕਾਰਾਂ ਦਾ ਕੰਮ ਬਹੁਤ ਵੱਧ ਗਿਆ ਹੈ। ਇਕਾਤਮਕ ਸਰਕਾਰ ਵਿੱਚ ਸਾਰਾ ਕੰਮ ਕੇਂਦਰੀ ਕੇਂਦਰ ਸਰਕਾਰ ਕੋਲ ਹੁੰਦਾ ਹੈ, ਜਿਸ ਕਰਕੇ ਜ਼ਿਆਦਾ ਕੰਮ ਦਾ ਬੋਝ ਸਰਕਾਰ ਲਈ ਕੁਸ਼ਲਤਾ 'ਤੇ ਬੁਰਾ ਪ੍ਰਭਾਵ ਪਾਉਂਦਾ ਹੈ। ਇਕਾਤਮਕ ਸਰਕਾਰ ਦੇ ਦੋਸ਼। ਦੂਜਾ ਪੁਆਇੰਟ, ਸ਼ਕਤੀਆਂ ਦਾ ਕੇਂਦਰੀਕਰਨ ਹਾਨੀਕਾਰਕ। ਸ਼ਕਤੀਆਂ ਦਾ ਕੇਂਦਰੀਕਰਨ ਲੋਕਤੰਤਰ ਦੇ ਆਦਰਸ਼ ਅਨੁਸਾਰ ਨਹੀਂ ਹੈ। ਜੇਕਰ ਕੇਂਦਰ ਸਰਕਾਰ ਛੋਟੇ ਕੰਮਾਂ ਵਿੱਚ ਰੁੱਝੀ ਰਹੇਗੀ ਤਾਂ ਉਹ ਰਾਸ਼ਟਰੀ ਅਤੇ ਅੰਤਰਰਾਸ਼ਟਰੀ ਮਹੱਤਵ ਦੇ ਕੰਮਾਂ ਵੱਲ ਧਿਆਨ ਨਹੀਂ ਦੇ ਸਕੇਗੀ। ਇਕਾਤਮਕ ਸਰਕਾਰ ਦੇ ਦੋਸ਼। ਸਥਾਨਕ ਲੋੜਾਂ ਪੂਰੀਆਂ ਨਹੀਂ ਹੁੰਦੀਆਂ। ਕੇਂਦਰ ਸਰਕਾਰ ਨੂੰ ਸਥਾਨਕ ਲੋੜਾਂ ਲਈ ਲੋੜਾਂ ਦੀ ਨਾ ਤਾਂ ਜਾਣਕਾਰੀ ਹੁੰਦੀ ਹੈ ਅਤੇ ਨਾ ਹੀ ਹੱਲ ਕਰਨ ਲਈ ਸਮਾਂ ਅਤੇ ਸਾਧਨ। ਇਕਾਤਮਕ ਸਰਕਾਰ ਦੇ ਦੋਸ਼। ਚੌਥਾ ਪੁਆਇੰਟ, ਵੱਡਾ ਰਾਜ ਲਈ ਵੱਡੇ ਰਾਜਾਂ ਲਈ ਢੁਕਵੀਂ ਨਹੀਂ। ਭਾਰਤ ਵਰਗੇ ਵੱਡੇ ਰਾਜਾਂ ਲਈ ਇਹ ਪ੍ਰਣਾਲੀ ਢੁਕਵੀਂ ਨਹੀਂ।
ਇਕਾਤਮਕ ਸਰਕਾਰ ਦੇ ਦੋਸ਼। ਪੰਜਵਾਂ ਪੁਆਇੰਟ, ਵਿਦਰੋਹ ਅਤੇ ਸੰਤੁਸ਼ਟੀ ਦੀ ਭਾਵਨਾ ਸੰਭਾਵਨਾ। ਇਕਾਤਮਕ ਸਰਕਾਰ ਵਿੱਚ ਕੇਂਦਰ ਵਿੱਚ ਬਹੁਮਤ ਜਾਤੀ ਜਾਂ ਬਹੁ ਧਰਮ ਦਾ ਪ੍ਰਭਾਵ ਹੁੰਦਾ ਹੈ, ਜਿਸ ਨਾਲ ਘੱਟ ਗਿਣਤੀ ਵਿੱਚ ਸੰਤੁਸ਼ਟ ਸੰਤੁਸ਼ਟੀ ਦੀ ਭਾਵਨਾ ਪੈਦਾ ਹੁੰਦੀ ਹੈ, ਜਿਸ ਨਾਲ ਵਿਦਰੋਹ ਦਾ ਖਤਰਾ ਬਣਿਆ ਰਹਿੰਦਾ ਹੈ। ਸਿੱਟਾ। ਇਕਾਤਮਕ ਸਰਕਾਰ ਦੇ ਗੁਣ ਅਤੇ ਔਗਣ ਵਿਚਾਰਨ ਮਗਰੋਂ ਅਸੀਂ ਇਸ ਸਿੱਟੇ 'ਤੇ ਪੁੱਜਦੇ ਹਾਂ ਕਿ ਇਕਾਤਮਕ ਇਕਾਤਮਕ ਸਰਕਾਰ ਉਹਨਾਂ ਰਾਜਾਂ ਲਈ ਢੁਕਵੀਂ ਹੈ ਜਿਨ੍ਹਾਂ ਦੇ ਜਿਨ੍ਹਾਂ ਦਾ ਖੇਤਰਫਲ ਅਤੇ ਵਸੋਂ ਥੋੜ੍ਹੀ ਹੋਵੇ। ਰਾਜਾਂ ਵਿੱਚ ਬਹੁਤੇ ਧਰਮਾਂ, ਜਾਤੀਆਂ ਅਤੇ ਸੱਭਿਆਚਾਰਾਂ ਦੇ ਲੋਕ ਨਾ ਵੱਸਦੇ ਹੋਣ। ਇਹ ਗੱਲ ਕਰ ਲਈ ਤੁਸੀਂ ਵੀਡੀਓ ਦੇ ਵਿੱਚ। ਆਪਣਾ ਚੈਨਲ ਸਬਸਕ੍ਰਾਈਬ ਕਰ ਲਿਓ, ਸ਼ੇਅਰ ਕਰਿਓ, ਲਾਈਕ ਕਰਿਓ, ਬੈਲ ਆਈਕਨ ਦਾ ਬਟਨ ਕਲਿੱਕ ਕਰ ਲਿਓ ਤਾਂ ਕਿ ਹਰ ਨਵੀਂ ਆਉਣ ਵਾਲੀ ਵੀਡੀਓ ਤੁਹਾਡੇ ਤੱਕ ਪਹੁੰਚ ਸਕੇ। ਅਤੇ ਇਸ ਵੀਡੀਓ ਨੂੰ ਧਿਆਨ ਨਾਲ ਸੁਣ ਲਿਓ। ਸਰਕਾਰ ਦੇ ਰੂਪ ਇਕਾਤਮਕ ਸਰਕਾਰ ਤੇ ਧਿਆਨ ਨਾਲ ਸੁਣ ਲਿਓ। ਧੰਨਵਾਦ ਜੀ।